ਭਾਰਤੀ ਕਿਸਾਨ ਯੂਨੀਅਨ ਪੰਜਾਬ ਨੇ ਬੀਕੇਯੂ ਸਿੱਧੂਪੁਰ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਪਿੰਡ ਦੋਨਾ ਤੇਲੂਮਲ ਦੇ ਨੇੜੇ ਗੇਟ ਨੰਬਰ ਇੱਕ ਸੌ ਪਚਾਨਵੇਂ ਤੋਂ ਪਾਰ ਸਾਢੇ ਸੱਤ ਸੌ ਏਕੜ ਜ਼ਮੀਨ ਦਾ ਮਾਮਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਇਸ ਜ਼ਮੀਨ ਨੂੰ ਠੇਕੇ ਤੇ ਦੇਣ ਲਈ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਬੀਕੇਯੂ ਸਿੱਧੂਪੁਰ ਦੇ ਪੰਜਾਬ ਪ੍ਰਧਾਨ ਸਮੇਤ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ, ਬਲਾਕ ਪ੍ਰਧਾਨ ਹਰਮੇਲ ਸਿੰਘ ਤੇ ਬਲਵੀਰ ਸਿੰਘ ਨੇ ਦੱਸਿਆ ਕਿ ਸੂਬਾ ਸਰਕਾਰ ਵੱਲੋਂ ਗੇਟ ਨੰਬਰ ਇੱਕ ਸੌ ਪਚਾਨਵੇਂ ਤੋਂ ਪਾਰ ਸਾਢੇ ਸੱਤ ਸੌ ਏਕੜ ਜ਼ਮੀਨ ਠੇਕੇ ਤੇ ਦੇਣ ਲਈ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਅਨੁਸਾਰ ਉਕਤ ਜ਼ਮੀਨ ਪੰਜ ਪਿੰਡਾਂ ਦੇ ਲਾਹਜੀ, ਬੰਬਾ ਹਾਜੀ, ਨਿਆਲਾ ਕੰਚਾ, ਗੱਟੀ ਮੈਂ ਦੇ ਕਿਸਾਨਾਂ ਨੂੰ ਠੇਕੇ ਤੇ ਦੇਣ ਦੀ ਗੱਲ ਕੀਤੀ ਗਈ ਸੀ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਕਤ ਜ਼ਮੀਨ ਨੂੰ ਠੇਕੇ ਤੇ ਦੇਣ ਲਈ ਕਈ ਵਾਰ ਬੋਲੀ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਵਿਰੋਧ ਕਾਰਨ ਬੋਲੀ ਨਹੀਂ ਹੋ ਸਕੀ। ਕਿਸਾਨ ਆਗੂ ਹਰਮੇਲ ਸਿੰਘ ਨੇ ਕਿਹਾ ਕਿ ਕੁਝ ਸਿਆਸੀ ਪਾਰਟੀਆਂ ਕਿਸਾਨ ਜਥੇਬੰਦੀਆਂ ਨੂੰ ਸਮਰਥਨ ਦੇ ਰਹੀਆਂ ਹਨ। ਉਹਨਾਂ ਕਿਹਾ ਕਿ ਜਿਹੜਾ ਵੀ ਰਾਜਨੀਤਿਕ ਪਾਰਟੀ ਹੋਰ ਕਿਸੇ ਜਥੇਬੰਦੀ ਦੀ ਹਮਾਇਤ ਕਰਦਾ ਹੈ, ਉਸ ਦਾ ਸਖਤ ਵਿਰੋਧ ਕੀਤਾ ਜਾਵੇਗਾ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ ਗੁਰਦੀਪ ਸਿੰਘ। ਗੇਟ ਨੰਬਰ ਇੱਕ ਸੌ ਪਚਾਨਵੇਂ ਤਾਰ ਤੋਂ ਪਾਰ ਜਿਹੜੀ ਜ਼ਮੀਨ ਦੀ ਬੋਲੀ ਸੱਤ ਤਰੀਕ ਨੂੰ, ਪਿਛਲੀ ਪੰਦਰਾਂ ਤਰੀਕ ਨੂੰ ਰੱਖੀ ਗਈ, ਸੱਤਵੇਂ ਮਹੀਨੇ ਦੇ ਫਿਰੋਜ਼ ਆਪਣੇ ਮਮਦੋਟ ਰੱਖੀ ਗਈ ਸੀ। ਉਹਦੇ ਵਿਰੋਧ ਵਿੱਚ ਕਿਹੜੀ ਦੂਜੀ ਯੂਨੀਅਨ ਡੀਸੀ ਦਫ਼ਤਰ ਧਰਨਾ ਲਾ ਕੇ ਬੈਠੀ ਪਿਛਲੇ ਡੇਢ ਦੋ ਮਹੀਨਿਆਂ ਤੋਂ, ਕਿਉਂਕਿ ਬੋਲੀ ਹੋਣ ਨਹੀਂ ਜਾ ਰਹੀ। ਜੋ ਭਗਵੰਤ ਮਾਨ ਸਰਕਾਰ ਨੇ ਪਾਲਿਸੀ ਦੀ ਜ਼ਮੀਨ ਦੇ ਦੇਣ ਦੀ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ, ਕਿਹੜੇ ਬੇਜ਼ਮੀਨੇ ਲੋਕ ਨੇ, ਉਹਨਾਂ ਨੂੰ ਜ਼ਮੀਨ ਦੇਣੀ ਸੀ, ਔਰ ਸਹੀ ਤਰੀਕੇ ਨਾਲ ਪ੍ਰਸ਼ਾਸਨ ਨੇ ਉਹ ਕਿਹੜਾ ਫੈਸਲਾ ਕੀਤਾ ਔਰ ਪੰਜਾਬ ਸਰਕਾਰ ਨੇ ਉੱਥੇ ਸਾਡੀਆਂ ਮੀਟਿੰਗਾਂ ਹੋਈਆਂ ਸੀ ਚੰਡੀਗੜ੍ਹ। ਮੀਟਿੰਗਾਂ ਕਰਨ ਤੋਂ ਬਾਅਦ ਇਹਨਾਂ ਦਾ ਵੀ ਪੱਖ ਸੁਣਿਆ ਗਿਆ ਸੀ, ਸਾਡਾ ਵੀ ਪੱਖ ਸੁਣਿਆ ਗਿਆ ਸੀ। ਸਰਕਾਰ ਨੇ ਇੱਕ ਸੌ ਪੰਤਾਲੀ ਧਾਰਾ ਲਗਾ ਕੇ ਤੇ ਪਾਲਿਸੀ ਸਰਕਾਰ ਦੀ ਜ਼ਮੀਨ ਦੇ ਅਧੀਨ ਬਣਾਤੀ ਵੀ ਪੰਜ ਪੰਜ ਹਜ਼ਾਰ ਦੇ ਤਰੀਕੇ ਕਿੱਲੇ ਨੂੰ ਕਿਹੜਾ ਜ਼ਮੀਨ ਨੂੰ ਉਹ ਦਿੱਤਾ ਜਾਵੇਗਾ, ਇਹਨਾਂ ਲੋਕਾਂ ਨੂੰ ਪੈਸੇ ਦੇ ਕੇ ਲੈ। ਇੱਕ ਤਾਂ ਲੋਕਾਂ ਬੇਰੁਜ਼ਗਾਰ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀ, ਔਰ ਦੂਜੀ ਗੱਲ ਹੈ ਜਿਹੜੀ ਇਹ ਜ਼ਮੀਨ ਦਾ ਮਸਲਾ ਹੱਲ ਹੋ ਜਾਣਾ ਸੀ, ਜਿਹੜਾ ਪੰਦਰਾਂ ਵੀਹ ਸਾਲਾਂ ਤੋਂ ਅਸੀਂ ਲੜਦੇ ਆ ਰਹੇ। ਇਹ ਜ਼ਮੀਨਾਂ ਸਾਡੀਆਂ ਸੀ, ਬਜ਼ੁਰਗਾਂ ਦੀ, ਅਸੀਂ ਪਹਿਲੇ ਆਬਾਦਕਾਰ ਅਸੀਂ ਹਾਂ। ਪਰ ਉਹਨਾਂ ਨੇ ਜਿਹੜੀ ਸੱਚਾਈ ਸਰਕਾਰ ਨੇ ਵੇਖੀ ਏ, ਉਹਦੇ ਅਧੀਨ ਉਹਨਾਂ ਨੇ ਪਾਲਿਸੀ ਬਣਾ ਕੇ ਜ਼ਮੀਨ ਦੇਣ ਦੀ ਕੋਸ਼ਿਸ਼ ਕੀਤੀ ਗਰੀਬਾਂ ਦੇ ਵਿੱਚ। ਅੱਜ ਅੜਿੱਕਾ ਬਣੇ ਹੋਏ ਨੇ, ਉੱਥੇ ਬੈਠੇ ਹੋਏ ਨੇ ਪ੍ਰਸ਼ਾਸਨ ਨੂੰ ਦਬਾਅ ਥੱਲੇ ਕਰਨ ਦੇ ਵਾਸਤੇ ਵੀ ਇਹਨਾਂ ਨੂੰ ਜ਼ਮੀਨ ਕਿਹੜੀ ਠੇਕੇ ਤੇ ਨਾ ਦੇ ਪਾਵਣ। ਪਰ ਅਸੀਂ ਚਾਹੁੰਦੇ ਹਾਂ ਕਿਹੜੀ ਜ਼ਮੀਨ ਹੈ ਸਾਨੂੰ ਜਲਦੀ ਤੋਂ ਜਲਦੀ ਠੇਕੇ ਦਿੱਤੀ ਜਾਏ। ਅਸੀਂ ਮੰਗ ਪੱਤਰ ਦੇ ਕੇ ਆਏ ਐਫ ਸੀ ਆਰ ਪੰਜਾਬ ਨੂੰ, ਕੈਪ ਸੈਨਾ ਨੂੰ।
ਹੁਣ ਮੰਗ ਕੀ ਹੈਗੀ? ਕੀ
ਸਾਡੀ ਇਹ ਮੰਗ ਹੈ ਵੀ ਬੋਲੀ ਨੂੰ ਕਰਾਇਆ ਜਾਵੇ ਤੁਰੰਤ ਔਰ ਇੱਕ ਸੌ ਪੰਤਾਲੀ ਧਾਰਾ ਨਾ ਤੋੜੀ ਜਾਵੇ। ਸਾਡੀਆਂ ਦੋ ਮੰਗਾਂ ਨੇ ਮੇਨ। ਅੱਜ ਅਸੀਂ ਇਸ ਘਰ ਵਿਰੋਧ ਵਿੱਚ ਇਹਨਾਂ ਦਾ ਪੁਤਲਾ ਫੂਕਿਆ।
ਇਹ ਕਿੰਨੇ ਰਕਬੇ ਦਾ ਰੌਲਾ ਹੈ?
ਇਹ ਸਾਢੇ ਸੱਤ ਸੌ ਏਕੜ ਜ਼ਮੀਨ ਹੈ ਜਿਹੜੀ ਸਰਕਾਰ ਸਾਨੂੰ ਪਾਲਿਸੀ ਅਧੀਨ ਪੰਜ ਪੰਜ ਹਜ਼ਾਰ ਤੇ ਲੀਜ਼ ਠੇਕੇ ਤੇ ਦੇ ਰਹੀ ਚੁਕੌਤੇ ਤੇ। ਅਸੀਂ ਲੈਣ ਨੂੰ ਤਿਆਰ ਸੀ ਪਿਛਲੀ ਪੰਦਰਾਂ ਤਰੀਕ ਸੱਤਵੇਂ ਮਹੀਨੇ ਦੀ, ਅੱਜ ਦੋ ਮਹੀਨੇ ਹੋ ਗਏ ਸਾਨੂੰ, ਅਸੀਂ ਵੇਟ ਕਰਦੇ ਪਏ ਹਾਂ ਵੀ ਜ਼ਮੀਨ ਸਰਕਾਰ ਸਾਨੂੰ ਠੇਕੇ ਤੇ ਦੇਵੇ। ਅਸੀਂ ਲੈਣ ਨੂੰ ਤਿਆਰ ਹਾਂ, ਦਾ ਮੁੱਲ ਭਰਨ ਨੂੰ ਤਿਆਰ ਹਾਂ। ਸਰਕਾਰ ਨੂੰ ਇੱਕ ਤਾਂ ਮਾਲੀਆ ਲਾਭ ਹੋਵੇਗਾ, ਦੂਜਾ ਲੋਕਾਂ ਦੇ ਬੇਜ਼ਮੀਨੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਜ਼ਮੀਨ ਦੇ ਲਈ।
ਹਰਮੇਲ ਸਿੰਘ, ਇਕਾਈ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅਸੀਂ ਸਰ ਇਹ ਪੁਤਲੇ ਇਸ ਕਰਕੇ ਫੂਕੇ ਸੀ ਕਿਉਂਕਿ ਸਾਡੇ ਇੱਥੇ ਪੰਜਾਂ ਪਿੰਡਾਂ ਦੀ ਜ਼ਮੀਨ ਆ, ਇੱਕ ਸੌ ਪਚਾਨਵੇਂ ਨੰਬਰ ਗੇਟ ਤੋਂ ਦਰਿਆ ਤੋਂ ਪਾਰ ਦੇ ਰੌਲਾ।
ਇਹ ਕਿਹੜੇ ਬਾਹਰੋਂ ਲੋਕ ਆਣ ਕੇ ਐਵੇਂ ਕਬਜ਼ਾ ਕਰਨਾ ਚਾਹੁੰਦੇ ਆ, ਉਹਦੇ ਸ਼ਾਇਦ ਵਿੱਚ ਡੱਲੇਵਾਲ, ਜੋ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਯੂਨੀਅਨ ਦਾ ਹੈਗੇ ਆ, ਉਹ ਅੜਿੱਕਾ ਬਣਦੇ ਆ ਵਿੱਚ ਵਾਰ-ਵਾਰ, ਕਦੀ ਫੇਸਬੁੱਕ 'ਤੇ ਲਾਈਵ ਹੋ ਕੇ, ਕਦੀ ਮੀਡੀਆ ਦੇ ਵਿੱਚ ਆ ਕੇ ਸਾਡੇ ਵਿਰੁੱਧ ਬੋਲਦੇ ਪਏ ਸੀ, ਤਾਂ ਕਰਕੇ ਅਸੀਂ ਉਹਨਾਂ ਦਾ ਪੁਤਲਾ ਫੂਕਿਆ। ਦੂਜਾ ਨੰਬਰ, ਕਿਹੜੇ ਹੁਣ ਕਾਂਗਰਸ ਦੇ ਕੁਝ ਲੀਡਰ ਵੀ ਹੈਗੇ ਆ, ਜਿਵੇਂ ਜੋਸਨ ਹੈਗੇ ਆ ਤੇ ਕੋਈ ਹੈਗੇ ਆ ਗੁਰਬਖਸ਼ ਸਿੰਘ ਜਲਾਲਾਬਾਦ ਦਾ ਰਾਜ ਬਖਸ਼ ਹੈ, ਉਹ ਬੋਲ ਰਿਹਾ ਸੀ। ਉਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ ਵੀ ਇੱਥੇ ਕੀ ਸੱਚਾਈ, ਆ ਕੇ ਦੇਖਣ। ਜੇ ਜਗਦੀਸ਼ ਸਿੰਘ ਡੱਲੇਵਾਲ ਨੂੰ ਅਸੀਂ ਬਹੁਤ ਵਾਰੀ ਮਿਲੇ ਹਾਂ, ਅਸੀਂ ਉਹਨੂੰ ਕਿਹਾ ਸੀ ਵੀ ਸੱਚਾਈ ਦੇਖੋ, ਇਹ ਲੋਕਾਂ ਦੀ ਜ਼ਮੀਨ ਹੈ, ਇਹ ਲੋਕਾਂ ਦੇ ਕੋਲ ਉਰਦੂ ਵਿੱਚ ਕਾਪੀਆਂ ਵੀ ਹੈਗੀਆਂ, ਪਰ ਉਹਨਾਂ ਨੇ ਇੱਥੇ ਸੁਣਨ ਦੀ ਬਜਾਏ ਘਰੇ ਬੈਠੇ ਉੱਥੇ ਦਫ਼ਤਰਾਂ ਵਿੱਚ ਵੀਡੀਓ ਪਾਈ ਜਾਂਦੇ ਆ ਕਿ ਦੋ ਸੌ ਕਿਸਾਨਾਂ ਨੂੰ ਸਰਕਾਰ ਉਜਾੜਨ ਜਾ ਰਹੀ ਹੈ।
ਉਜਾੜਨ ਜਾ ਰਹੀ।
ਪਰ ਉਜਾੜਨ ਉਜੜਨ ਕੋਈ ਗੱਲ ਨਹੀਂ, ਕਿਉਂਕਿ ਚਾਰ ਸੌ ਕਿਸਾਨ, ਪੰਜ ਸੌ ਕਿਸਾਨਾਂ ਨੂੰ, ਪਿੰਡਾਂ ਵਾਲਿਆਂ ਨੂੰ ਸਰਕਾਰ ਠੇਕੇ ਚਗੱਤੇ 'ਤੇ ਦੇਣਾ ਚਾਹੁੰਦੀ ਹੈ ਜ਼ਮੀਨ, ਕਿਉਂਕਿ ਇਹਨਾਂ ਦੇ ਘਰ ਵਿੱਚ ਚੁੱਲ੍ਹਾ ਜਗਦਾ ਹੋ ਜਾਏ। ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਬਹੁਤ ਵਾਰੀ ਬੇਨਤੀਆਂ ਕੀਤੀਆਂ ਨੇ ਕਿ ਇਹ ਜ਼ਮੀਨ ਦਾ ਮਸਲਾ ਤੁਸੀਂ ਪਹਿਲਾਂ ਪੂਰਾ ਸੁਣ ਲਓ, ਫਿਰ ਤੁਸੀਂ ਵਿਰੋਧ ਚ ਕਰੋ। ਉਹਨਾਂ ਨੇ ਨਹੀਂ ਸਾਡੀ ਗੱਲ ਨਹੀਂ ਸੁਣੀ ਕੋਈ ਵੀ, ਤਾਂ ਕਰਕੇ ਅਸੀਂ ਅੱਜ ਉਹਨਾਂ ਦੇ ਪੁਤਲੇ ਫੂਕੇ ਆ। ਨਜਾਇਜ਼ ਕਾਰਡ ਜਿਹੜੇ ਬਾਹਰ ਦੇ ਲੋਕ ਆ, ਸਾਰਿਆਂ ਦੇ ਇੱਥੇ ਨਜਾਇਜ਼ ਪਾਸ ਬਣਾ ਰਹੇ ਇੱਕ ਸੌ ਪਚਾਨਵੇਂ ਗੇਟ ਨੰਬਰ। ਅਸੀਂ ਤੇ ਇਹ ਬੇਨਤੀ ਕਰਨੇ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਕਿਹੜੇ ਨਜਾਇਜ਼ ਕਾਰਡ ਬਣਾ ਰਹੇ। ਤੇ ਅਸੀਂ ਇੱਕ ਹੋਰ ਬੇਨਤੀ ਕਰਨੇ ਆ, ਜਿਹੜੇ ਵੀ ਲੀਡਰ ਕੋਈ ਵੀ ਇਸ ਵਿੱਚ ਦਖਲ ਅੰਦਾਜ਼ੀ ਦੇਣਗੇ, ਅਸੀਂ ਵੀ ਉਹਨਾਂ ਦਾ ਪੁਤਲਾ ਜ਼ਰੂਰ ਫੂਕਾਂਗੇ ਤੇ ਉਹਨਾਂ ਦੇ ਘਰ ਦਾ ਘਿਰਾਓ ਕਰਾਂਗੇ।
ਉਹਨਾਂ ਦੇ ਘਰ ਦੇ ਵਿੱਚ।
ਤਾਂ ਅਸੀਂ ਉੱਥੇ ਲੰਮੇ ਸਮੇਂ ਤੱਕ ਭਾਰਤੀ ਕਿਸਾਨ ਯੂਨੀਅਨ ਪੰਜਾਬ ਅਸੀਂ ਵੀ ਉੱਥੇ ਬੈਠਾਂਗੇ।
ਬਲਵੀਰ ਸਿੰਘ ਹੈ, ਮੈਂ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਹਾਂ। ਇਹ ਕਹਿਣ ਦਾ ਸਾਡਾ ਇਹ ਮਸਲਾ, ਜਿਹੜੇ ਸਾਡੇ ਪ੍ਰਧਾਨ ਖਬਰਾਂ ਦੱਸ ਰਹੇ ਨੇ ਅੱਗੇ, ਉਹਨਾਂ ਸਾਰੀ ਗੱਲ ਪੜੀ ਦੱਸਤੀ ਹੈ। ਅਸੀਂ ਵੀ ਥੋੜ੍ਹੀ ਡਿਟੇਲ 'ਚ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਡੀਟੀ ਮੱਲ ਗੇਟ ਨੰਬਰ ਇੱਕ ਸੌ ਪਚਾਨਵੇਂ ਤੋਂ ਦਰਿਆ ਤੋਂ ਪਾਰ ਦਾ ਮਸਲਾ ਸਾਢੇ ਸੱਤ ਸੌ ਏਕੜ ਦਾ ਹੈ। ਇਹ ਜ਼ਮੀਨ ਦਾ ਮਸਲਾ ਗਵਰਨਮੈਂਟ ਜ਼ਮੀਨ ਹੈ। ਇਹ ਪਹਿਲਾਂ ਪਿੰਡਾਂ ਦੀ ਜ਼ਮੀਨ ਸੀ ਜੱਦੀ। ਇਹ ਪੰਜ ਪਿੰਡ ਜਿਹੜੇ ਆਸ-ਪਾਸ ਬੈਠੇ ਆ, ਇਹਨਾਂ ਦੀ ਗਰਦੌਰੀਆਂ ਇਸ ਕਾ ਟੁੱਟ ਗਈ, ਉਦੋਂ ਹੜ੍ਹ ਆਉਂਦੇ ਰਹੇ ਲਗਾਤਾਰ। ਕੁਛ ਮਤਲਬ ਲੋਕਾਂ ਨੇ ਜਾਇਜ਼ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਇਹਨਾਂ ਨੇ ਸਾਰੇ ਸਰਕਾਰ ਦੇ ਨਾਮ ਤੇ ਜ਼ਮੀਨ ਕਰ ਚੁੱਕੇ। ਹੁਣ ਜ਼ਮੀਨ ਜਿਹੜੀ ਉਹ ਦਰਿਆ ਤੋਂ ਬਾਹਰ ਆਈ ਸਾਰਾ ਬਾਅਦ, ਇਹ ਉਦੋਂ ਦਾ ਦਸ ਪੰਦਰਾਂ ਸਾਲਾਂ ਤੋਂ ਇਹ ਜਿਹੜੇ ਕੋਈ ਲੋਕ ਜਿਹੜੇ ਨਜਾਇਜ਼ ਕਬਜ਼ਾ ਕਰਦੇ ਨੇ, ਇਹਨਾਂ ਪੰਜ ਸੱਤ ਸੱਤ ਕਿੱਲੇ ਕੋਈ ਦੋ ਦੋ ਕਿੱਲੇ ਲੈ ਕੇ ਤੇ ਪ੍ਰੂਫ ਬਣਾ ਕੇ ਅੰਦਰ ਜਾ ਕੇ ਕਾਟ ਉਹਦੇ ਜਾ ਕੇ ਗਵਰਨਮੈਂਟ ਜ਼ਮੀਨ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਦਰਅਸਲ ਜ਼ਮੀਨ ਇੱਕ ਸਾਈਡ ਤੇ ਗਵਰਨਮੈਂਟ ਦੀ ਹੈ, ਮਾਲਕੀ ਇੱਕ ਸਾਈਡ ਤੇ ਹੈ। ਉਹ ਇਹਨਾਂ ਨੂੰ ਕਬਜ਼ਾ ਕਰਦੇ ਨੇ। ਸਾਡੇ ਜਿਹੜੇ ਲੋਕ ਨੇ ਨਿਸ਼ਾਨਦੇਹੀਆਂ ਕਰਵਾ ਕੇ ਸਰਕਾਰ ਨਾਲ ਜੁੜ ਕੇ ਉਹਨਾਂ ਇੱਕ ਸਾਈਡ ਤੇ ਜ਼ਮੀਨ ਵੀ ਕਢਾਈ, ਤਾਰ ਵੀ ਲਗਵਾਈ, ਜਿੰਨਾ ਵੀ ਖਰਚਾ ਕੀਤਾ ਸਾਰੇ ਪਿੰਡਾਂ ਨੇ ਕੀਤਾ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਜ਼ਮੀਨ ਹੈ ਇਹ ਪਿੰਡਾਂ ਨੂੰ ਜਿਹੜੇ ਚਗੱਤੇ ਠੇਕੇ ਤੇ ਮਾਨ ਸਾਹਿਬ ਸਰਕਾਰ ਨੇ ਜੋ ਹੁਕਮ ਕੀਤੇ ਨੇ, ਉਹਨਾਂ ਬਿਲਕੁਲ ਸਹੀ ਕੀਤੇ ਨੇ ਵੀ ਜ਼ਿਆਦਾ ਲੋਕ ਜੋ ਜਿੰਨੇ ਵੀ ਜ਼ਮੀਨ ਬਣਦੀ ਪੰਜ ਪੰਜ ਏਕੜ, ਕਿਸੇ ਨੂੰ ਛੇ ਛੇ ਏਕੜ ਦਾ ਜਿੰਨਾ ਵੀ ਪਲਾਟ ਬਣਾਇਆ ਗਿਆ, ਹਰ ਇੱਕ ਨੂੰ ਦਿੱਤਾ ਜਾਵੇ। ਅਸੀਂ ਕਹਿੰਦੇ ਇਹ ਨਹੀਂ ਵੀ ਉਹ ਵੀ ਲੈ ਸਕਦੇ ਨੇ, ਪਰ ਅਸੀਂ ਇਹ ਕਹਿੰਦੇ ਵੀ ਮਿਲ ਕੇ ਸਾਰਿਆਂ ਨਾਲ ਮਿਲਿਆ ਜਾਏਗਾ। ਇੱਕ ਬੰਦੇ ਨੂੰ ਦੋ ਸੌ ਕਿੱਲਾ ਸੌ ਕਿੱਲਾ ਵਾਹਣੀ ਉਹ ਸਹੀ ਗੱਲ ਨਹੀਂ ਹੈ। ਇਸ ਕਰਕੇ ਅਸੀਂ ਕਹਿੰਦੇ ਵੀ ਹੁਣ ਜਿੰਨੀ ਜ਼ਮੀਨ ਦਾ ਮਸਲਾ ਹੈ ਇਹ ਬਹਿ ਕੇ ਸੁਲਝਾਇਆ ਜਾਏ, ਨਹੀਂ ਤੇ ਲੰਮਾ ਸਮਾਂ ਇੱਦਾਂ ਲੜਾਈ ਝਗੜਾ ਚੱਲਦਾ ਰਹਿਣਾ।